1:15 ਵਜੇ ਉਹਨਾਂ ਦੀ ਜਾਨ ਨਿਕਲੀ। 1:15 ਵਜੇ ਮੇਰੇ ਬੇਟੇ ਨੇ ਚੀਕ ਮਾਰੀ ਡੈਡੀ ਕਹਿ ਕੇ। ਉਹਦੀ ਚੀਕ ਨਾਲ ਮੈਂ ਉੱਠੀ ਹਾਂ। ਬਲੈਕ ਕਲਰ ਦੀ ਕਾਰ ਮਾਜ਼ਡਾ ਕ੍ਰੈਸ਼ ਹੋ ਗਏ ਤੇ ਉੱਥੇ ਬਲਾਸਟ, ਉੱਥੇ ਪੂਰੇ ਹੋ ਗਏ।
ਛੋਟੇ ਜਿਹੇ ਮਜ਼ਦੂਰ ਆਦਮੀ ਸੀ ਜੀ। ਸਾਨੂੰ ਨਹੀਂ ਪਤਾ ਜੀ ਕੀ ਵਾਪਰਿਆ ਸਾਡੇ ਬੇਟੇ ਨਾਲ, ਕੀ ਹਾਦਸਾ ਹੋਇਆ। ਸਾਡਾ ਬੇਟਾ ਜੀ ਸਰਬਣ ਸੀ, ਸਰਬਣ।
ਤਿੰਨ ਵਾਰ ਉਹਨਾਂ ਦਾ accident ਹੋਇਆ। ਪਹਿਲਾਂ ਟਰੱਕ ਨਾਲ ਗੱਡੀ ਪਲਟੀ, ਪਲਟਣ ਤੋਂ ਬਾਅਦ ਉਹ ਬਾਹਰ ਨਿਕਲੇ ਤਾਂ ਨਾਲ ਦੀ ਨਾਲ ਦੋ ਹੀ ਲਾਈਨਾਂ ਸੀਆਂ ਮੋਟਰਵੇ 'ਤੇ, ਤਾਂ ਦੂਸਰੀ 21 ਸਾਲ ਦੀ ਕੁੜੀ ਨੇ ਯੂਟ ਨਾਲ ਉਹਨਾਂ ਨੂੰ ਹਿੱਟ ਕੀਤਾ।
ਨਾ ਸਾਡੇ ਕੋਲ ਪੈਸਾ ਰਿਹਾ, ਨਾ ਸਾਡੇ ਕੋਲ ਬੇਟਾ ਰਿਹਾ। ਅਸੀਂ ਤਾਂ ਜੀ ਸਾਰਾ ਬਸ ਖਤਮ ਹੀ ਖਤਮ ਨੇ ਜੀ ਬਸ। ਹੁਣ ਸਾਨੂੰ ਤਾਂ ਸੱਚ ਨਹੀਂ ਆਉਂਦਾ ਵੀ ਸਾਡਾ ਬੇਟਾ ਮਰਿਆ ਕਿਵੇਂ ਆ। ਸਾਨੂੰ ਤਾਂ ਇਹ ਵੀ ਸੰਤੁਸ਼ਟੀ ਨਹੀਂ ਹੈਗੀ ਜੀ ਅਜੇ ਤੱਕ ਵੀ ਸਾਡਾ ਬੇਟਾ ਕਿਵੇਂ ਮਰਿਆ, ਕਿਵੇਂ ਨਾ ਹੋਇਆ। ਉਹ ਸਾਡਾ ਬੇਟਾ ਕਹਿੰਦਾ ਸੀ ਵੀ ਬੇਟੇ ਨੂੰ, ਛੋਟੇ ਨੂੰ ਵੀ ਨਾਲ ਹੀ ਲੈ ਜਾਵਾਂਗਾ ਉੱਥੇ, ਵੀ ਆਪਦਾ ਕਾਰੋਬਾਰ ਉੱਧਰ ਹੀ ਕਰਾਂਗੇ, ਇੱਧਰ ਕੁਛ ਹੈ ਨਹੀਂ ਜੀ। ਹੁਣ ਵੀ ਐਤਕੀ ਵੀ ਫਲੱਡ ਆਇਆ, 23 'ਚ ਵੀ ਆਇਆ ਜੀ, ਇੱਥੇ ਹਰ ਸਾਲ ਹੀ ਫਸਲ ਮਰ ਜਾਂਦੀ ਸੀ।
ਸਤਿ ਸ਼੍ਰੀ ਅਕਾਲ, Puadh Web tv ਦੇਖ ਰਹੇ ਹੋ ਤੁਸੀਂ, ਮੈਂ dhanwant singh ghumaan. ਹਰੇਕ ਮਾਂ-ਬਾਪ ਆਪਣੇ ਬੱਚੇ ਤੋਂ ਇਹੀ ਉਮੀਦ ਕਰਦਾ ਹੈ ਕਿ ਸਾਡਾ ਪੁੱਤ ਵੱਡਾ ਹੋਊਗਾ, ਜ਼ਬਾਨ ਹੋਊਗਾ ਅਤੇ ਬੁਢਾਪੇ ਦੇ ਵਿੱਚ ਸਾਡਾ ਸਹਾਰਾ ਬਣੂਗਾ। ਅਤੇ ਕਈ ਵਾਰ ਮਾਂ-ਬਾਪ ਇਹਨਾਂ ਉਮੀਦਾਂ ਦੇ ਨਾਲ ਹੀ ਆਪਣੇ ਪੁੱਤਾਂ ਨੂੰ, ਜਿਹੜਿਆਂ ਨੂੰ ਲਾਡਾਂ ਨਾਲ ਪਾਲਦੇ ਨੇ, ਉਹਨਾਂ ਨੂੰ ਮਜਬੂਰ ਹੋ ਕੇ ਵਿਦੇਸ਼ਾਂ ਵਿੱਚ ਵੀ ਭੇਜ ਦਿੰਦੇ ਨੇ। ਪਰ ਅੱਜ ਕੱਲ੍ਹ ਜਦੋਂ ਅਸੀਂ ਅਜਿਹੀਆਂ ਘਟਨਾਵਾਂ ਸੁਣਦੇ ਹਾਂ ਕਿ ਵਿਦੇਸ਼ਾਂ ਵਿੱਚ ਗਿਆ ਪੁੱਤ ਵਿਦੇਸ਼ਾਂ 'ਚ ਹੀ ਰਹਿ ਗਿਆ, ਮਤਲਬ ਜਦੋਂ ਉੱਧਰ ਜਵਾਨ ਪੁੱਤਾਂ ਦੀ ਡੈਥ ਹੋ ਜਾਂਦੀ ਹੈ ਤਾਂ ਮਾਂ-ਬਾਪ ਨੂੰ ਬਹੁਤ ਔਖਾ ਹੋ ਜਾਂਦਾ ਹੈ। ਪਿੰਡ ਸੱਸੀ ਬ੍ਰਾਹਮਣਾਂ ਦੇ ਵਿੱਚ ਬੈਠੇ ਹਾਂ, ਜਿੱਥੇ ਕਿ ਇੱਕ ਮਾਂ-ਬਾਪ ਦੇ ਵੱਲੋਂ 20 ਸਾਲ ਦਾ ਇੱਕ ਨੌਜਵਾਨ ਪੁੱਤ australia ਦੇ ਵਿੱਚ ਭੇਜਿਆ ਜਾਂਦਾ ਹੈ। ਬਹੁਤ ਮਿਹਨਤ ਕਰਦਾ ਹੈ ਨੌਜਵਾਨ, ਮਿਹਨਤ ਕਰਨ ਤੋਂ ਬਾਅਦ ਵੱਡਾ ਕਾਰੋਬਾਰ ਖੜ੍ਹਾ ਕਰ ਲੈਂਦਾ, ਪਰ ਜਦੋਂ ਖਬਰ ਆਉਂਦੀ ਹੈ ਕਿ ਉਸ ਨੌਜਵਾਨ ਦੀ ਡੈਥ ਹੋ ਚੁੱਕੀ ਹੈ ਤਾਂ ਮਾਂ-ਬਾਪ ਦੇ ਅੰਦਰ ਬਾਕੀ ਕੁਝ ਨਹੀਂ ਰਹਿ ਜਾਂਦਾ। ਮੇਰੇ ਨਾਲ ਉਸ ਨੌਜਵਾਨ ਦੇ ਫਾਦਰ ਸਾਹਿਬ ਮੌਜੂਦ ਨੇ, ਗੱਲਬਾਤ ਕਰਾਂਗੇ। ਬਾਪੂ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਬਾਪੂ ਭੁਪਿੰਦਰ ਸਿੰਘ, ਜਿਹੜੇ ਆਪਣਾ ਨੌਜਵਾਨ ਆਪਣਾ ਤੁਹਾਡਾ ਬੇਟਾ ਸੀ, ਕੀ ਵਾਪਰਿਆ ਜੀ ਉਹਦੇ ਨਾਲ?
ਉਹ ਸਾਡਾ ਬੇਟੇ ਦਾ ਕਾਰੋਬਾਰ ਸੀ ਜੀ ਉੱਥੇ ਟਰਾਲਿਆਂ ਦਾ।
ਉਹ ਸਾਨੂੰ ਤਾਂ ਜੀ ਇਸ ਗੱਲ ਦਾ ਪਤਾ ਨਹੀਂ, ਉਹ ਜਿੱਦਾਂ ਸਾਨੂੰ ਸੁਣੀ ਹੈ ਵੀ ਉਹ ਟਰਾਲੇ ਆਪਣੇ ਕਾਰੋਬਾਰ ਵਾਸਤੇ ਗਿਆ ਹੋਇਆ ਸੀ ਉੱਥੇ ਜੀ, ਦੇਖਣ ਵਾਸਤੇ ਵੀ ਟਰਾਲੇ ਕਿਵੇਂ ਨੇ ਕਿਵੇਂ ਨਾ। ਉਹਦੇ ਟਰਾਲੇ ਨਾਲ ਗੱਡੀ ਟਕਰਾ ਗਈ ਜੀ, ਟੱਚ ਹੋ ਗਈ ਥੋੜ੍ਹੀ ਜਿਹੀ। ਟੱਚ ਹੋਇਆਂ ਦੇ ਬਾਅਦ ਜਿਵੇਂ ਸਾਨੂੰ ਗੱਲ ਦਾ ਪਤਾ ਲੱਗਿਆ ਵੀ ਬੇਟਾ ਸਾਡਾ ਉਦੋਂ ਗੱਡੀ ਤੋਂ ਬਾਹਰ ਨਿਕਲ ਗਿਆ। ਉਹ ਇੱਧਰੋਂ ਉਹ ਜਿਹੜਾ ਟਰਾਲਾ ਵਾਲਾ ਗੋਰਾ ਸੀ ਉਹ ਵੀ ਬਾਹਰ ਨਿਕਲ ਗਿਆ। ਉਹ ਦੋਵੇਂ ਇੱਕ ਦੂਜੇ ਨਾਲ ਗੱਲਬਾਤ ਬਹਿਸ ਜਾਣੀ ਕਰ ਰਹੇ ਸੀ। ਕਰਦੇ ਕਰਦੇ ਉੱਧਰੋਂ ਪਿੱਛੋਂ ਇੱਕ ਗੋਰੀ 21 ਸਾਲ ਦੀ ਗੁੜੀਆ, ਉਹ ਆਪਣਾ ਪਿਕਅਪ ਲੈ ਕੇ ਉਹ ਵੀ ਜਾ ਰਹੀ ਸੀ। ਉਹਨੇ ਨਾ ਸਾਡੇ ਬੇਟੇ ਨੂੰ ਟੱਕਰ ਮਾਰੀ, ਜਿਵੇਂ ਸਾਨੇ ਸੁਣਿਆ, ਅਸੀਂ ਦੇਖਿਆ ਨਹੀਂ ਹੈਗਾ, ਸੁਣਿਆ ਸੁਣਾਈਆਂ ਗੱਲਾਂ ਨੇ। ਉਹ ਡਿੱਗਿਆ, ਡਿੱਗਣ ਨਾਲ ਉਹਦੀ ਮੌਤ ਹੋ ਗਈ ਜੀ।
ਕਿੰਨਾ ਸਮਾਂ ਹੋ ਗਿਆ ਸੀ ਭੁਪਿੰਦਰ ਨੂੰ ਇੱਥੋਂ ਗਿਆ ਹੋਇਆ?
ਇੱਥੋਂ ਗਏ ਹੋਇਆਂ ਨੂੰ ਜੀ ਉਹਨੂੰ 18 ਸਾਲ ਹੋ ਗਏ ਜੀ, 18-19 ਸਾਲ।
ਅੱਛਾ।
ਹਾਂਜੀ।
ਮੈਰਿਜ ਹੋਈ ਹੈ ਉਹਨਾਂ ਦੀ?
ਹਾਂਜੀ, ਮੈਰਿਜ ਹੋਈ ਹੈ।
ਬੱਚੇ ਵੀ?
ਦੋ ਬੱਚੇ ਨੇ, ਇੱਕ ਬੇਟੀ ਇੱਕ ਬੇਟਾ ਜੀ।
ਤੇ ਬਾਪੂ, ਜਦੋਂ ਭੁਪਿੰਦਰ ਨੂੰ ਇੰਨਾ ਸਮਾਂ ਹੋ ਗਿਆ ਸੀ ਗਿਆ ਨੂੰ, ਤਾਂ ਉਸ ਤੋਂ ਬਾਅਦ ਇੱਥੇ ਵੀ ਕਾਰੋਬਾਰ ਸੈੱਟ ਕੀਤਾ ਹੋਣਾ, ਉੱਥੇ ਕੋਈ ਕਾਰੋਬਾਰ ਸੈੱਟ ਕਰ ਲਿਆ ਜੀ?
ਇੱਥੇ ਕੋਈ ਕਾਰੋਬਾਰ ਨਹੀਂ ਸੈੱਟ ਕਰਿਆ ਜੀ। ਉਹ ਇੱਥੇ ਸਾਡੇ ਜ਼ਮੀਨ ਸੀ ਜਿਹੜੀ, ਉਹ ਸ਼ਾਮਲਾਟ ਜ਼ਮੀਨ ਹੈ ਜੀ, ਸਾਡੇ ਕੋਲ ਆਪਦੀ ਪੈਲੀ ਨਹੀਂ ਹੈਗੀ ਜੀ। ਇਹ ਇੱਕ ਹੜ੍ਹਾਂ ਦੀ ਮਾਰ ਹੈ, ਇੱਕ ਨਾ ਅਸੀਂ ਕੋਈ ਮੁਲਾਜ਼ਮ ਜੀ, ਅਸੀਂ ਇੱਕ ਲਾ ਲਏ ਛੋਟੇ ਜਿਹੇ ਮਜ਼ਦੂਰੀ ਵਰਗੇ ਜ਼ਿਮੀਂਦਾਰ ਨੇ। ਉਹ ਸਾਡਾ ਬੇਟਾ ਕਹਿੰਦਾ ਸੀ ਵੀ ਬੇਟੇ ਨੂੰ ਛੋਟੇ ਨੂੰ ਵੀ ਨਾਲ ਹੀ ਲੈ ਜਾਵਾਂਗਾ ਉੱਥੇ, ਵੀ ਆਪਦਾ ਕਾਰੋਬਾਰ ਉੱਧਰ ਹੀ ਕਰਾਂਗੇ, ਇੱਧਰ ਕੁਛ ਹੈ ਨਹੀਂ ਜੀ। ਹੁਣ ਵੀ ਐਤਕੀ ਵੀ ਫਲੱਡ ਆਇਆ, 23 'ਚ ਵੀ ਆਇਆ ਜੀ। ਇੱਥੇ ਹਰ ਸਾਲ ਹੀ ਫਸਲ ਮਰ ਜਾਂਦੀ ਸੀ ਯਾਰ, ਫਸਲ ਮਰ ਜਾਂਦੀ ਸੀ। ਅਤੇ ਇੱਕ ਸਾਡੇ ਕੋਲ ਪੈਲੀ ਨਹੀਂ ਹੈਗੀ ਜੀ, ਪੈਲੀ ਵੀ ਇੱਧਰ ਸ਼ਾਮਲਾਟ ਪੈਲੀ ਹੈ ਜੀ। ਪੈਲੀ ਸ਼ਾਮਲਾਟ ਹੋਣ ਕੇ ਨਾਤੇ ਜੀ ਇੱਥੇ ਫਿਰ ਬੰਦਾ ਵੀ ਉਹ ਸਰਕਾਰਾਂ ਵੀ ਤੰਗ ਕਰਦੀਆਂ ਨੇ, ਉਹਦੀਆਂ ਲੀਜ਼ਾਂ ਵਧਾਓ, ਫਲਾਣਾ ਵਧਾਓ। ਅਸੀਂ ਇਹ ਸੋਚਿਆ ਹੋਇਆ ਸੀ ਵੀ ਇੱਥੇ ਨਾ ਨੌਕਰੀ ਹੈਗੀ, ਨਾ ਇੱਥੇ ਕੋਈ ਰੁਜ਼ਗਾਰ ਹੈਗਾ, ਨਾ ਇੱਧਰ ਫੈਕਟਰੀਆਂ ਹੈਗੀਆਂ ਜੀ, ਉਹਦੇ 'ਚ ਵੀ ਬੱਚਿਆਂ ਨੂੰ ਸੈੱਟ ਕਰਾਈਏ। ਬੱਚੇ ਸਾਡੇ ਦੋਏ, ਇੱਕ ਤਾਂ ਬਾਹਰ ਸੀ, ਦੂਸਰਾ ਵੀ ਬਾਹਰ ਜਾਣਾ ਚਾਹੁੰਦਾ ਸੀ ਵੀ ਚਲੋ ਉੱਧਰ ਨਾ ਇੱਧਰ ਨੌਕਰੀ ਮਿਲੀ। ਬੇਟਾ ਤਾਂ ਵੈਸੇ ਪੜ੍ਹਿਆ ਲਿਖਿਆ ਸੀ, ਇੱਧਰ ਵੀ ਉਹ ਵੀ ਪੜ੍ਹਿਆ ਲਿਖਿਆ ਸੀ। ਇੱਧਰ ਆਪਣੀਆਂ ਸਰਕਾਰਾਂ ਨੌਕਰੀ ਨਹੀਂ ਦਿੰਦੀਆਂ, ਇਹਨਾਂ ਦੀ ਨਲਾਇਕੀ ਕਰਕੇ ਸਾਡੇ ਬੱਚਿਆਂ ਨੂੰ ਫਿਰ ਬਾਹਰ ਵੀ ਜਾਣਾ ਪੈਂਦਾ ਜੀ। ਹੈਂ ਇੱਧਰ ਜੀ, ਇੱਧਰ ਪਾਣੀ ਬਹੁਤ, ਇੱਕ ਹਾਸੀ ਬਟਾਣਾ ਨਹਿਰ ਆ, ਉਹਦੇ ਨਾਲ ਨੱਕਾ ਲਾ ਕੇ ਸਾਨੂੰ ਘਰਾਂ ਤੋਂ ਬੇਘਰ ਹੋ ਜਾਂਦੇ ਨੇ ਹਰ ਸਾਲ ਜੀ। ਵੀ ਅਸੀਂ ਤੰਗ ਬਹੁਤ ਸੀ, ਤੰਗੀ ਕਰਕੇ ਸਾਨੇ ਬੱਚੇ ਬਾਹਰ ਕੱਢੇ ਨੇ ਜੀ।
ਘੱਗਰ ਦੀ ਮਾਰ ਹੈ।
ਭੁਪਿੰਦਰ ਨੂੰ ਬੜੀ ਮੁਸ਼ਕਲ ਦੇ ਨਾਲ ਤੁਸੀਂ ਬਾਹਰ ਭੇਜਿਆ ਹੋਊਗਾ ਫਿਰ।
ਅਸੀਂ ਜੀ ਸਾਰੇ ਰਿਸ਼ਤੇਦਾਰਾਂ ਤੋਂ, ਸਾਡੇ ਤੋਂ ਅਜੇ ਤੱਕ ਵੀ ਜੀ ਵਿਆਜ 'ਤੇ ਪੈਸੇ ਲੈ ਕੇ 1.5-2 ਰੁਪਈਏ ਸੈਂਕੜਾ ਜੀ, ਉਹ ਵਿਆਜ 'ਤੇ ਲੈ ਕੇ ਸਾਨੇ ਉਹਨੂੰ। ਹਾਂ ਜੀ, ਸਾਡੇ ਤੋਂ ਤਾਂ ਵਿਆਜ ਨਹੀਂ ਮੋੜਿਆ ਜਾਂਦਾ ਜੀ। ਉਹਨਾਂ ਪੈਸਿਆਂ ਦਾ ਸਾਡੇ ਤੋਂ ਤਾਂ ਵਿਆਜ ਨਹੀਂ ਮੋੜਿਆ ਜਾਂਦਾ ਜੀ। ਬਾਣੀਏ ਤੋਂ, ਰਿਸ਼ਤੇਦਾਰਾਂ ਤੋਂ, ਮਿੱਤਰਾਂ ਤੋਂ ਪੈਸੇ ਲੈ ਕੇ, ਸਾਡੇ ਕਿਹੜਾ ਇੱਥੇ ਪੈਲੀ ਹੈ ਵੀ ਉਹ ਵੇਚ ਕੇ ਭੇਜ ਦਈਏ। ਨਾ ਅਸੀਂ ਸਰਕਾਰੀ ਮੁਲਾਜ਼ਮ ਸੀ, ਅਸੀਂ ਇੱਕ ਛੋਟੇ ਜਿਹੇ ਮਜ਼ਦੂਰ ਆਦਮੀ ਸੀ ਜੀ। ਸਾਨੂੰ ਨਹੀਂ ਪਤਾ ਜੀ ਕੀ ਵਾਪਰਿਆ ਸਾਡੇ ਬੇਟੇ ਨਾਲ, ਕੀ ਹਾਦਸਾ ਹੋਇਆ। ਸਾਡਾ ਬੇਟਾ ਜੀ ਸਰਬਣ ਸੀ, ਸਰਬਣ।
ਬਾਪੂ, ਹਾਂ, ਜਦੋਂ ਭੁਪਿੰਦਰ ਸਿੰਘ ਇੱਥੋਂ ਚਲੇ ਜਾਂਦੇ ਨੇ, ਉਸ ਤੋਂ ਬਾਅਦ ਤੁਸੀਂ ਕਿਹਾ ਕਿ 18-20 ਸਾਲ ਹੋ ਗਏ, ਅਤੇ ਉੱਧਰ ਫਿਰ ਇੰਨੇ ਸਮੇਂ 'ਚ ਤਾਂ ਬਹੁਤ ਬੰਦਾ ਮਿਹਨਤ ਕਰਕੇ ਬਹੁਤ ਕੁਛ ਬਣਾ ਲੈਂਦਾ, ਉੱਧਰ ਤਾਂ ਬਣਾਇਆ ਹੋਊਗਾ ਕੋਈ ਕਾਰੋਬਾਰ?
ਹਾਂ। ਹਾਂਜੀ। ਹਾਂ ਜੀ, ਉੱਧਰ ਬੇਟੇ ਸਾਡੇ ਨੇ ਮਿਹਨਤ ਕਰੀ, ਪਹਿਲਾਂ ਘਰ ਲੈ ਲਿਆ ਜੀ, ਘਰ ਦੀਆਂ ਵੀ 15 ਸਾਲ ਹੋ ਗਏ ਕਿਸ਼ਤਾਂ ਕੁਸ਼ਤਾਂ ਭਰਦਾ ਸੀ। ਫਿਰ ਉਹਨੇ ਜੀ ਹੌਲੇ ਹੌਲੇ ਆਪਣੀ ਬਿਊਟੀ ਪਾਰਲਰ ਦੀ ਇੱਕ ਦੁਕਾਨ ਕਰੀ, ਦੋ ਕਰੀਆਂ। ਫਿਰ ਉਹਨੇ ਜੀ ਇੱਕ ਟਰਾਲਾ ਲੈ ਲਿਆ, ਫਿਰ ਦੋ ਲੈ ਲਏ, ਤਿੰਨ ਲੈ ਲਏ, ਹੁਣ ਪੰਜ ਟਰਾਲੇ ਨੇ ਜੀ ਉਹਦੇ ਕੋਲ, ਦੋ ਦੋ ਘਰ ਨੇ ਜੀ। ਵੀ ਉਹਨੇ ਸਰਕਾਰਾਂ ਦਾ ਪਤਾ ਜੀ ਕੀ ਹੋਊਗਾ ਕੀ ਨਹੀਂ, ਸਾਨੂੰ ਤਾਂ ਕੀ ਪਤਾ ਜੀ, ਅਸੀਂ ਤਾਂ ਅਨਪੜ੍ਹ ਵਰਗੇ ਬੰਦੇ ਨੇ, ਸਾਨੂੰ ਉਹਦੇ ਬਾਰੇ। ਸਾਡੀ ਤਾਂ ਜਿਹੜੀ ਇੱਧਰ ਵਾਲੀ ਦੀ ਪ੍ਰੋਪਰਟੀ ਉਹ ਵੀ ਉੱਧਰ ਲੱਗੀ, ਉੱਧਰ ਵਾਲੀ ਤਾਂ ਹੈ ਜੀ, ਉਹ ਸਰਕਾਰ ਕੀ ਦਊਗੀ ਨਾ ਦਊਗੀ, ਸਾਨੂੰ ਤਾਂ ਉਹਦੇ ਬਾਰੇ ਪਤਾ ਨਹੀਂ ਹੈਗੇ ਜੀ। ਸਾਨੂੰ ਉੱਥੇ ਕੀ ਮਿਲੂਗਾ ਨਹੀਂ ਮਿਲੂਗਾ ਜੀ, ਸਾਡੀ ਤਾਂ ਇੱਥੋਂ ਵਾਲਾ ਵੀ ਜਿਹੜਾ ਦੇ
ਨਹੀਂ ਬਾਪੂ, ਜਦੋਂ ਫਿਰ ਭੁਪਿੰਦਰ ਉੱਧਰ ਚੰਗਾ ਕਾਰੋਬਾਰ ਕਰਦੇ ਸੀ, ਇੱਧਰ ਕਹਿੰਦੇ ਹੁੰਦੇ ਸੀ ਵੀ ਕੋਈ ਤੁਹਾਨੂੰ ਵੀ ਕੋਈ ਆਪਾਂ ਚੱਲ ਆਪਣੇ ਹੁਣ ਤਾਂ ਘਰ ਬਾਰ ਸੈੱਟ ਕਰ ਲਈਏ?
ਮੈਂ ਉਹਨੂੰ ਆਖਿਆ ਸੀ ਜੀ, ਉਹ ਦੀਵਾਲੀ ਤੋਂ ਬਾਅਦ ਉਹਦਾ ਨਾ ਵੀ ਰੋਜ਼ ਮਿੰਟ ਮਿੰਟ ਬਾਅਦ ਫੋਨ ਆਉਂਦਾ ਸੀ। ਉੱਦਣ ਵੀ 11 ਵਜੇ ਤੱਕ ਫੋਨ ਆਇਆ ਜੀ। ਉਹ ਕਹਿੰਦਾ, ਮੈਂ ਕਿਹਾ ਵੀ ਬੇਟਾ ਐਤਕੀ ਜੀਰੀ ਮਰ ਗਈ, ਅਸੀਂ ਠੇਕੇ ਠੁਕੇ ਦੇ ਲੈ ਕੇ ਕੰਮ ਕਰਦੇ ਸੀ, ਵੀ ਐਤਕੀ ਸਾਰੇ ਪਿੰਡ ਦੇ ਜੀਰੀ ਹੋਈ ਆ, ਸਾਡੇ ਨਹੀਂ ਹੋਈ, ਵੀ ਸਾਡੀ ਨਹਿਰ ਦੇ ਨਾਲ ਜ਼ਮੀਨ ਸੀ। ਉਹ ਮੈਂ ਬੇਟਾ ਇੱਕ ਦੋ ਟਰਾਲਾ ਵੇਚ ਦੇ ਵੀ ਇੱਧਰ ਆਪਾਂ ਕੋਈ ਜ਼ਮੀਨ ਜਮੂਨ ਖਰੀਦ ਲਾਂਗੇ। ਉਹ ਕਹਿੰਦਾ ਪਾਪਾ ਵੀ ਮੈਨੇ 150 ਟਰਾਲਾ ਕਰਨਾ, ਵੀ ਇੱਕ ਸਾਲ ਰੁਕ ਜਾ, ਇੱਕ ਸਾਲ ਦੇ ਦੇ, ਮੈਂ ਤੈਨੂੰ ਘਰਾਲੀ 'ਚ 50 ਕਿੱਲੇ ਖਰੀਦ ਕੇ ਦੇਵਾਂਗਾ ਉੱਚੇ 'ਚ ਜ਼ਮੀਨ। ਉਹ ਜ਼ਮੀਨ ਦਾ ਕਿੱਥੇ ਦੇਣੇ ਸੀ, ਉਹਦਾ ਰਾਤ ਨੂੰ 1 ਵਜੇ ਪਤਾ ਆ ਗਿਆ ਵੀ ਇਹ ਕੰਮ ਹੋ ਗਿਆ ਜੀ। ਸਾਨੂੰ ਤਾਂ ਸੱਚ ਨਹੀਂ ਆਉਂਦਾ ਵੀ ਸਾਡਾ ਬੇਟਾ ਮਰਿਆ ਕਿਵੇਂ ਆ। ਸਾਨੂੰ ਤਾਂ ਇਹ ਵੀ ਸੰਤੁਸ਼ਟੀ ਨਹੀਂ ਹੈਗੀ ਜੀ ਅਜੇ ਤੱਕ ਵੀ ਸਾਡਾ ਬੇਟਾ ਕਿਵੇਂ ਮਰਿਆ ਕਿਵੇਂ ਨਾ ਹੋਇਆ।
ਕਿਉਂਕਿ ਜਦੋਂ ਆਪਣੇ ਅੱਖਾਂ ਦੇ ਸਾਹਮਣੇ ਕੁਝ ਵੀ ਹੋ ਜਾਂਦਾ ਤਾਂ ਘੱਟੋ ਘੱਟ ਦਿਲ ਨੂੰ ਇੰਨੀ ਕੁ ਤਸੱਲੀ ਤਾਂ ਹੋ ਜਾਂਦੀ ਹੈ ਕਿ ਇਹ ਸਭ ਕੁਝ ਅੱਖਾਂ ਦੇ ਸਾਹਮਣੇ ਵਾਪਰਿਆ।
ਹਾਂਜੀ, ਬਸ ਇਹ ਸਾਡੀਆਂ ਅੱਖਾਂ ਦੇ ਤੋਂ ਬਹੁਤ ਦੂਰ ਵਾਪਰਿਆ ਜੀ। ਸਾਨੂੰ ਇਹਦੇ ਬਾਰੇ ਬਸ ਇਹੀ ਤਸੱਲੀ ਹੋਈ, ਸਾਡਾ ਬੇਟੇ ਦੀ ਸਾਨੇ ਰੂਹ ਦੇਖ ਲਈ ਜੀ। ਵੀ ਜਿਵੇਂ ਪਹਿਲਾਂ ਕਹਿੰਦੇ ਸੀ ਵੀ ਉਹਦਾ ਜ਼ਿਆਦਾ ਕੁਚਲਿਆ ਗਿਆ, ਵੀ ਉਹਦੇ ਸਿਰ 'ਚ ਸੀ ਥੋੜ੍ਹੀ ਜਿਹੀ ਸੱਟ ਜੀ, ਬਾਕੀ ਇੰਨਾ ਕੁ ਸਾਨੇ ਅੱਖਾਂ ਨਾਲ ਦੇਖਿਆ, ਬਾਕੀ ਹੋਰ ਸਾਨੂੰ ਵੀ ਡੱਬੇ।
ਤੇ ਬਾਪੂ, ਜਿਸ ਤਰ੍ਹਾਂ 30 ਤਰੀਕ ਨੂੰ ਜਿਹੜੀ ਡੈਥ ਹੁੰਦੀ ਹੈ, ਉਸ ਤੋਂ ਬਾਅਦ ਤਾਂ ਕੱਲ੍ਹ ਸੰਸਕਾਰ ਕੀਤਾ ਗਿਆ, ਤਾਂ ਇੰਨੇ ਦਿਨ ਕਿਵੇਂ ਕਾਹਤੋਂ ਲੱਗ ਗਏ ਫਿਰ ਇੱਧਰ ਬੋਡੀ ਲਿਆਉਣ ਦੇ ਲਈ?
ਹਾਂਜੀ, ਉਹ ਸਾਨੂੰ ਤਾਂ ਜੀ ਉੱਧਰੋਂ ਜਿਵੇਂ ਦੱਸ ਦਿੰਦੇ ਸੀ ਵੀ ਅਜੇ ਉਹਨੇ ਵੀ police ਵਾਲਿਆਂ ਨੇ ਰਿਪੋਰਟ ਨਹੀਂ ਦਿੱਤੀ ਸਾਨੂੰ, ਡੈੱਡ ਬੋਡੀ ਨਹੀਂ ਸਾਨੂੰ ਸੌਂਪੀ। ਜਿਵੇਂ ਜਿਵੇਂ ਉਹ ਦੱਸੀ ਜਾਂਦੇ ਸੀ, ਅਸੀਂ ਐਵੇਂ ਐਵੇਂ ਜਿਹੜਾ ਵੀ ਕੋਈ ਵੀਰ ਪੁੱਛਦਾ ਸੀ ਭਾਈ ਕਿਵੇਂ ਕਿੰਨਾ ਟਾਈਮ ਲੱਗੂਗਾ, ਸਾਨੂੰ ਤਾਂ ਇਹ ਵੀ ਨਹੀਂ ਪਤਾ ਸੀ ਵੀ ਕਿੰਨਾ ਟਾਈਮ ਲੱਗੂਗਾ, ਕਿਵੇਂ ਹੋਊਗੀ। ਸਾਨੂੰ ਤਾਂ ਜਿਵੇਂ ਉਹ ਦੱਸ ਦਿੰਦੇ ਸੀ ਵੀ ਐਵੇਂ ਹੋਊਗਾ, ਉੱਦਾਂ ਅਸੀਂ ਅੱਗੇ ਦੱਸ ਦਿੰਦੇ ਸੀ। ਅਸੀਂ ਤਾਂ ਸਾਰਾ ਘਰ ਬਾਰ ਇੱਥੇ ਰੋ ਰੋ ਕੇ ਬੁਰਾ ਹਾਲ ਹੋਇਆ ਹੋਇਆ ਜੀ। ਸਾਨੂੰ ਤਾਂ ਇਹਦਾ ਬਹੁਤ ਜ਼ਿਆਦਾ, ਸਾਡੀ ਤਾਂ ਇਹੀ ਜ਼ਮੀਨ ਸੀ, ਇਹੀ ਨੌਕਰੀ ਸੀ, ਇਹੀ ਸੀ ਸਾਡਾ ਤਾਂ ਜੀ ਬਸ। ਉਹਦੀ ਮੰਮੀ, ਮੈਂ, ਸਾਡਾ ਤਾਂ, ਅਸੀਂ ਤਾਂ ਜੀ ਬਸ ਜੀ ਹੁਣ ਸਾਡਾ ਤਾਂ ਦੁਨੀਆ 'ਚ ਕੁਛ ਨਹੀਂ ਰਿਹਾ ਜੀ, ਕੁਛ ਵੀ ਨਾ ਸਾਡੇ ਕੋਲ ਪੈਸਾ ਰਿਹਾ, ਨਾ ਸਾਡੇ ਕੋਲ ਬੇਟਾ ਰਿਹਾ। ਅਸੀਂ ਤਾਂ ਜੀ ਸਾਰਾ ਬਸ ਖਾਤਮੇ ਖਾਤਮ ਨੇ ਜੀ ਬਸ ਹੋਰ।
ਜਿਹੜਾ ਭੁਪਿੰਦਰ ਸਿੰਘ ਦਾ ਹੋਰ ਵੀ ਕੋਈ ਭਰਾ ਹੈਗਾ?
ਹਾਂ ਜੀ, ਛੋਟਾ ਭਰਾ ਹੈ ਜੀ, ਉਹ ਵੀ ਥੋੜ੍ਹਾ ਜਿਹਾ ਅਪਾਹਿਜ ਹੈ ਜੀ। ਹਾਂ, ਉਹ ਵੀ ਕੋਈ ਕਾਰੋਬਾਰ ਨਹੀਂ। ਉਹ ਸਾਨੂੰ ਹਰ ਸਾਲ ਬੇਟਾ ਕਹਿੰਦਾ ਸੀ ਵੀ ਰੁਕ ਜਾਓ, ਰੁਕ ਜਾਓ, ਰੁਕ ਜਾਓ। ਸਾਡੇ ਕੋਲ ਕਿਹੜਾ ਪੈਸੇ ਸੀ ਵੀ ਅਸੀਂ ਹੋਰ ਪੜ੍ਹਿਆ ਲਿਖਿਆ, ਵੈਸੇ ਇੱਥੇ ਨੌਕਰੀ ਤਾਂ ਦਾ ਬੁਰਾ ਹਾਲ ਹੈ ਜੀ, ਕੋਈ ਨੌਕਰੀ ਤਾਂ ਸਰਕਾਰਾਂ ਦਿੰਦੀਆਂ ਨਹੀਂ, ਤੁਹਾਨੂੰ ਇਹ ਤਾਂ ਪਤਾ ਹੀ ਹੋਇਆ ਜੀ। ਪਹਿਲਾਂ ਆਮ ਆਦਮੀ ਪਾਰਟੀ ਆਈ ਸੀ, ਉਹ ਕਹਿੰਦੀ ਸੀ ਅਸੀਂ ਘਰ ਘਰ ਨੌਕਰੀ ਦੇਵਾਂਗੇ। ਘਰ ਘਰ ਨੌਕਰੀ ਕੀ, ਸਾਡੇ ਤੋਂ ਇਹ ਵੀ ਕੋਈ ਐਡੀ ਗੱਲਬਾਤ ਨਹੀਂ। ਅਸੀਂ ਤਾਂ ਜਿਹੜੀ ਦਾਣੇ ਹੁੰਦੇ ਨੇ, ਫਲੱਡ ਆ ਕੇ ਜੀਰੀ ਮਰ ਜਾਂਦੀ ਹੈ, ਸਾਨੂੰ ਤਾਂ ਬਹੁਤ ਪਰੇਸ਼ਾਨੀ ਹੋਈ ਹੋਈ ਹੈ ਜੀ। ਅਸੀਂ ਤਾਂ ਦੋਵੇਂ ਬਾਪ ਪੁੱਤ ਠੇਕੇ ਠੁਕੇ ਦੀ ਲੈ ਕੇ ਜ਼ਮੀਨ, ਕੁਛ ਸ਼ਾਮਲਾਟ ਟੱਪਦੀ ਹੈ, ਉਹਦੇ ਖੇਤੀ ਕਰਦੇ ਹਾਂ ਜੀ, ਉੱਥੇ ਗੁਜ਼ਾਰਾ ਹੋਈ ਜਾਂਦਾ। ਸਾਨੂੰ ਤਾਂ ਇਹ ਮ੍ਰਿਤਕ ਦੇਹ ਦਾ ਵੀ ਸੰਵਿਧਾਨ ਕਰਨਾ ਔਖਾ ਜੀ।
ਹੁਣ ਭੁਪਿੰਦਰ ਸਿੰਘ ਦੇ ਜਿਹੜੇ ਕਹਿ ਲਈਏ ਵਾਈਫ ਅਤੇ ਬੱਚੇ ਨੇ ਜਿਹੜੇ, ਉਹ ਉੱਧਰ ਹੀ ਨੇ ਕਿ ਇੱਧਰ ਆ ਗਏ ਨੇ ਉਹ?
ਉਹ ਵੈਸੇ ਤਾਂ ਉੱਧਰ ਨੇ ਜੀ, ਉਹ ਨਾਗਰਿਕਤਾ ਮਿਲੀ ਹੋਈਆਂ ਨੇ ਬੱਚਿਆਂ ਨੂੰ ਵੀ, ਬੇਟੇ ਨੂੰ ਵੀ। ਵੈਸੇ ਹੁਣ ਤਾਂ ਲਾਲੇ ਸਾਡੀ ਮ੍ਰਿਤਕ ਦੇਹ ਨਾਲ ਆਏ ਹੋਏ ਨੇ ਜੀ ਇੱਥੇ। ਇਹ 10-15 ਦਿਨ ਰਹਿਣਗੇ ਇੱਥੇ।
ਦੇਖੋ ਜੀ ਅੱਗੇ ਕੀ ਕਰਦੇ ਨੇ ਕੀ।
ਉੱਥੋਂ ਫਿਰ ਜਿਹੜੀ ਪ੍ਰੋਪਰਟੀ ਵਗੈਰਾ ਉਹਦੇ ਬਾਰੇ ਕੁਛ ਗੱਲਬਾਤ ਤੁਹਾਡੇ ਨਾਲ ਹੋਈ ਆ ਕਿਸੇ ਦੀ, ਕੋਈ ਉੱਧਰ ਕਿਸੇ ਸਰਕਾਰੀ ਅਧਿਕਾਰੀ ਦੀ ਜਾਂ ਕਿਸੇ ਤਰ੍ਹਾਂ ਕੁਛ?
ਨਾ ਜੀ, ਸਾਡੇ ਸਰਕਾਰੀ ਅਧਿਕਾਰੀ ਨਾਲ ਹੋਈ ਪ੍ਰੋਪਰਟੀ ਦੀ, ਨਾ ਸਾਨੂੰ ਇਹ ਪਤਾ ਵੀ ਸਾਡੇ ਬੇਟੇ ਦੀ ਪ੍ਰੋਪਰਟੀ ਕਿਵੇਂ ਹੋਊਗਾ ਕਿਵੇਂ ਨਾ, ਸਾਨੂੰ ਉੱਥੋਂ ਸਾਨੂੰ ਨਹੀਂ ਪਤਾ ਜੀ। ਉਹ ਅਜੇ ਤੱਕ ਤਾਂ ਸਾਨੂੰ ਕਿਸੇ ਨੇ ਹੋਰ ਵੀ ਨਹੀਂ, ਸਿਵਲ ਬੰਦੇ ਨੇ ਵੀ ਨਹੀਂ ਸਾਨੂੰ ਦੱਸਿਆ ਵੀ ਉਹਦਾ ਕਿਵੇਂ ਪ੍ਰੋਸੀਜਰ ਹੈ ਜੀ, ਕੀ ਹੋਊਗਾ ਕੀ ਬਣੂਗਾ, ਸਾਨੂੰ ਤਾਂ ਪਤਾ ਨਹੀਂ ਹੈ ਉੱਧਰ ਬਾਰੇ ਜੀ। ਅਸੀਂ ਵੈਸੇ ਤਾਂ ਇਹਦੀ ਮੰਮੀ ਵੀ ਜਾ ਕੇ ਆਈ ਆ, ਉਹ ਵੀ ਘੱਟ ਪੜ੍ਹੇ ਲਿਖੇ ਨੇ ਜੀ, ਤੁਹਾਨੂੰ ਪਤਾ ਹੀ ਆ, ਅਸੀਂ ਵੀ ਘੱਟੇ ਪੜ੍ਹੇ ਲਿਖੇ ਨੇ, ਸਾਨੂੰ ਉੱਧਰ ਦੇ ਬਾਰੇ ਕੀ ਪਤਾ ਜੀ। ਉਹ ਤਾਂ ਜਾਂ ਸਾਡੀ ਬੇਟੀ ਨੂੰ, ਨੂੰਹ ਰਾਣੀ ਨੂੰ ਪਤਾ, ਜਾਂ ਉਹਨਾਂ ਦੇ ਬਰਾਦਰ ਨੇ ਉਹਨਾਂ ਨੂੰ ਪਤਾ ਜੀ, ਜਾਂ ਉਹਦੇ ਦੋਸਤਾਂ ਨੂੰ ਪਤਾ, ਉਹਦੇ ਬਾਰੇ ਸਾਨੂੰ ਕੁਛ ਨਹੀਂ ਪਤਾ।
ਤੁਹਾਡੇ ਨਾਲ ਗੱਲਾਂ ਬਾਤਾਂ ਕਰਦੇ ਹੁੰਦੇ ਸੀ ਭੁਪਿੰਦਰ ਕਿ ਹਾਂ ਆਪਾਂ ਫਿਊਚਰ 'ਚ ਕੀ ਕੁਛ ਕਰਨਾ?
ਉਹ ਸਾਡੇ ਨਾਲ ਇਹੀ ਗੱਲਾਂ ਬਾਤਾਂ ਕਰਦਾ ਸੀ ਜੀ, ਮੈਂ ਕਈ ਵਾਰੀ ਇੱਥੇ ਤੰਗੀ ਆਉਂਦੀ ਸੀ, ਆਰਥਿਕ ਸਾਡੀ ਬਹੁਤ ਜ਼ਿਆਦਾ ਕਮਜ਼ੋਰ ਹੈ ਜੀ, ਅਸੀਂ ਵਿਆਜ 'ਤੇ ਪੈਸੇ ਅਜੇ ਤੱਕ ਸਾਡੇ ਉਤਰੇ ਨਹੀਂ ਜੀ। ਜਿਹੜਾ ਵੀ ਸਾਨੂੰ ਵਿਆਹ, ਉਹ ਭਿੰਦਰ ਸਾਡਾ ਬੇਟਾ ਕਹਿੰਦਾ ਪਾਪਾ ਐਤਕੀ ਰੁਕ ਜਾਓ, ਅਗਲੀ ਵਾਰ ਦੇਵਾਂਗਾ। ਜਦ ਵੀ ਅਸੀਂ ਮੰਗਦੇ ਸੀ ਬਸ ਇੱਕ ਸਾਲ ਖੜ੍ਹ ਜਾਓ ਜੀ, ਇੱਕ ਸਾਲ ਖੜ੍ਹ ਜਾਓ, ਸਾਡੇ 150 ਟਰਾਲੇ ਹੋ ਜਾਣਗੇ, ਫਿਰ ਅਸੀਂ ਤੁਹਾਨੂੰ ਉੱਚੇ 'ਤੇ ਜ਼ਮੀਨ ਇੱਧਰ ਵੀ ਉੱਚੇ ਵਾਲੇ ਪਾਸੇ, ਸਾਡੇ ਵਾਲੇ ਪਾਸੇ ਤਾਂ ਜੀ ਬਹੁਤ ਮਾਰ ਸੀ ਵੀ ਘਰਾਲੀ ਵਾਲੀ ਸਾਈਡ 'ਚ ਤੁਹਾਨੂੰ 50 ਕਿੱਲੇ ਖਰੀਦ ਕੇ ਦੇਵਾਂਗੇ। 50 ਕੀ ਜੀ, ਉਹਨੇ ਤਾਂ ਜੀ ਸਾਨੂੰ 50 ਰੁਪਈਏ ਵੀ ਨਹੀਂ ਕਿਤੇ ਦਿੱਤੇ ਜੀ। ਉਹ ਤਾਂ ਜੀ ਸਾਡੀ ਇੱਕ ਬਸ ਜਦੋਂ ਇਹ ਮ੍ਰਿਤਕ ਦੇਹ ਆਈ, ਸਾਡੇ ਤਾਂ ਸਾਰੀਆਂ ਉਮੀਦਾਂ 'ਤੇ ਪਾਣੀ ਫਿਰ ਗਿਆ ਜੀ। ਅਸੀਂ ਤਾਂ ਹੁਣ ਕਰਨ ਜੋਗੇ ਵੀ ਨਹੀਂ ਹੋਏ, 60-60 ਸਾਲ, 62-62 ਸਾਲ ਦੀ ਉਮਰ ਹੈ, ਏਜ ਹੈ ਜੀ ਸਾਡੀ। ਹੁਣ ਅਸੀਂ ਤਾਂ ਰੋਟੀ ਤੋਂ ਵੀ ਮੁਹਤਾਜ ਹਾਂ, ਅਸੀਂ ਕੋਈ ਨਾ ਮੁਲਾਜ਼ਮ ਹੈਗੇ ਜੀ। ਜੋ ਸਾਡਾ ਹੈ ਸੀ ਜੀ ਉਹ ਬਾਹਰ ਚਲਿਆ ਗਿਆ ਸਾਰਾ ਕੁਛ, ਸਾਡਾ ਬੇਟਾ ਵੀ ਬਾਹਰ ਸੀ, ਸਾਡਾ ਰੁਜ਼ਗਾਰ ਵੀ ਬਾਹਰ ਸੀ ਜੀ। ਜੋ ਸਾਡੀਆਂ ਲਾਲੇ ਇੱਥੋਂ ਜੋ ਸਾਡੇ ਪੈਸਾ ਸੀ ਉਹ ਪਹਿਲਾਂ ਬੇਟੇ 'ਤੇ ਖਰਚ ਕਰਿਆ, ਫਿਰ ਪੱਕੇ ਪੁੱਕੇ ਕਰਾਉਣ ਦੇ ਜੀ, ਫਿਰ ਉਹਦੇ ਵੀ ਜਿਹੜੀ ਵੀ ਸਾਡੀ ਪ੍ਰੋਪਰਟੀ ਤਾਂ ਹੈ ਹੀ ਨਹੀਂ ਸੀ, ਪਹਿਲਾਂ ਵੀ ਨਹੀਂ ਸੀ। ਜੋ ਅਸੀਂ ਕਮਾਈ ਦਿਹਾੜੀ ਦੱਪਾ ਰਿਸ਼ਤੇਦਾਰਾਂ ਤੋਂ ਠੱਗ ਕੇ, ਉਹ ਵੀ ਸਾਡੇ ਸਿਰ ਖੜ੍ਹੇ ਨੇ ਪੈਸੇ ਅਜੇ ਤੱਕ। ਵਿਆਜ ਨਹੀਂ ਉਤਰਿਆ ਜੀ, ਉਹਦਾ ਤੁਹਾਨੂੰ ਪਤਾ ਹੀ ਹੈ ਜੀ ਵੀ ਬਾਹਰ ਵਿਦੇਸ਼ਾਂ 'ਚ ਕਿਵੇਂ ਭੇਜਿਆ ਜਾਂਦਾ ਜੀ, ਉਹਦਾ ਤੁਹਾਡੇ ਤੋਂ ਭੁੱਲਿਆ ਹੋਇਆ ਨਹੀਂ ਹੈਗਾ ਜੀ।
ਸੋ ਕਿਤੇ ਨਾ ਕਿਤੇ ਜਿਸ ਤਰ੍ਹਾਂ ਅੰਕਲ ਹੋਰਾਂ ਨੇ ਦੱਸਿਆ ਕਿ ਬੜੀਆਂ ਉਮੀਦਾਂ ਸੀ ਪਰਿਵਾਰ ਨੂੰ ਭੁਪਿੰਦਰ ਸਿੰਘ ਤੋਂ, ਕਿਉਂਕਿ ਭੁਪਿੰਦਰ ਸਿੰਘ ਨੇ ਉੱਧਰ ਜਾ ਕੇ ਬੜੀ ਮਿਹਨਤ ਕੀਤੀ, ਸਖਤ ਮਿਹਨਤ ਕਰਕੇ ਆਪਣਾ ਬਿਜ਼ਨਸ ਖੜ੍ਹਾ ਕਰ ਲਿਆ ਸੀ, ਟਰਾਲੇ ਵਗੈਰਾ ਅਤੇ ਜਿਸ ਤਰ੍ਹਾਂ ਅੰਕਲ ਹੋਰਾਂ ਨੇ ਦੱਸਿਆ ਕਿ ਬਿਊਟੀ ਪਾਰਲਰ ਵਗੈਰਾ ਦੀਆਂ ਦੁਕਾਨਾਂ ਵੀ ਬਣਾ ਲਈਆਂ ਸੀ।
ਘਰ ਵੀ।
ਪਰ ਜਦੋਂ ਇਹ ਕੁਛ ਖਬਰ ਆਉਂਦੀ ਹੈ ਤਾਂ ਅੰਕਲ ਹੋਰਾਂ ਦੇ ਕਹਿਣ ਦੇ ਮੁਤਾਬਕ ਸਾਰੀਆਂ ਉਮੀਦਾਂ 'ਤੇ ਪਾਣੀ ਫਿਰ ਜਾਂਦਾ। ਅਸੀਂ ਕੋਸ਼ਿਸ਼ ਕਰਦੇ ਹਾਂ ਭੁਪਿੰਦਰ ਹੋਰਾਂ ਦੇ ਵਾਈਫ ਦੇ ਨਾਲ ਗੱਲਬਾਤ ਕਰਨ ਦੀ ਕਿ ਅਸਲ ਦੇ ਵਿੱਚ ਇਹ ਘਟਨਾ ਹੈ ਜਿਹੜੀ ਵਾਪਰੀ ਕਿਵੇਂ ਹੈ। ਮੇਰੇ ਨਾਲ ਭੁਪਿੰਦਰ ਦੇ ਵਾਈਫ ਮੌਜੂਦ ਨੇ, ਜਿਹੜੇ ਕਿ ਮਤਲਬ ਉਹਨਾਂ ਦੇ ਨਾਲ ਹੀ ਰਹਿ ਰਹੇ ਸੀ ਵਿਦੇਸ਼ ਦੇ ਵਿੱਚ। ਅਤੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਸਭ ਘਟਨਾ ਜਿਹੜੀ ਵਾਪਰੀ ਹੈ ਕਿਵੇਂ ਵਾਪਰੀ ਹੈ। ਭੈਣੇ, ਤੁਹਾਨੂੰ ਕਿਵੇਂ ਪਤਾ ਲੱਗਦਾ ਮਤਲਬ ਇਸ ਘਟਨਾ ਦੇ ਬਾਰੇ?
ਵੀਰੇ, ਅਸੀਂ ਨਾ ਵੈਸੇ ਉਹਨਾਂ ਦਾ ਟਰੱਕਾਂ ਦਾ ਕੰਮ ਸੀਗਾ ਅਤੇ ਉਹਨਾਂ ਨੇ ਟਰੱਕ ਚੱਕ ਕੇ ਲੈ ਕੇ ਆਉਣਾ ਸੀਗਾ ਸਵੇਰੇ ਜੋਬ ਲਈ।
ਹੂੰ ਹੂੰ
ਇੱਕ ਡਰਾਈਵਰ ਉਹਨਾਂ ਨੇ ਕੰਮ ਤੋਂ ਫਾਇਰ ਕੀਤਾ ਸੀਗਾ, ਤਾਂ ਉਹਨਾਂ ਨੇ ਟਰੱਕ ਯਾਰਡ 'ਚ ਲਾਉਣਾ ਸੀਗਾ ਅਤੇ ਅਸੀਂ 11 ਵਜੇ ਜਾ ਰਹੇ ਸੀ, ਪਰ ਫਿਰ ਮੇਰੇ ਮਦਰ ਕਹਿਣ ਲੱਗੇ ਵੀ ਰਾਤ ਹੋ ਗਈ, ਤੁਸੀਂ ਰਹਿਣ ਦਿਓ, ਸਵੇਰੇ ਚੱਕ ਲਿਓ।
ਹੂੰ ਹੂੰ ਹੂੰ
ਬਸ ਸਾਡੇ ਫੋਨ ਚਾਰਜ ਦੀ ਅਸੀਂ ਵੇਟ ਕਰ ਰਹੇ ਸੀ, ਐਨੇ ਮੇਰੀ ਅੱਖ ਲੱਗ ਗਈ ਵੀਰੇ।
ਹੂੰ
ਪਹਿਲਾਂ ਵੀ ਚੱਲ ਜਾਂਦੇ ਸੀ ਉਹ ਇਕੱਲੇ ਹੀ, ਮਤਲਬ ਨੇੜੇ ਲਾਗੇ ਹੀ ਸੀਗਾ ਕਿ ਮੈਂ ਉਬਰ ਕਰਾ ਕੇ ਆ ਜਾਊਂਗਾ। ਮੈਂ ਡਰੋਪ ਕਰ ਦਿੰਦੀ ਸੀ, ਉਹ ਪਿਕ ਕਰਕੇ ਲੈ ਜਾਂਦੇ ਸੀਗੇ।
ਹੂੰ ਹੂੰ ਹੂੰ
ਅਤੇ ਕਈ ਵਾਰ ਇੱਦਾਂ ਹੁੰਦਾ ਸੀ, ਜੇ ਨਜ਼ਦੀਕ ਖੜ੍ਹਾ ਹੁੰਦਾ ਸੀ ਟਰੱਕ ਤਾਂ ਫਿਰ ਉਹ ਉਬਰ ਵਗੈਰਾ ਜਾਂ ਟੈਕਸੀ ਕਰਾ ਕੇ ਪਹੁੰਚ ਜਾਂਦੇ ਸੀ ਘਰ।
ਹੂੰ
ਤਾਂ 1 ਵਜੇ ਉਹ ਘਰੋਂ ਗਏ ਹੈ ਅਤੇ ਮੈਂ ਸੁੱਤੀ ਹੋਈ ਸੀਗੀ।
ਹੂੰ
ਫਿਰ ਮੈਂ ਜਦੋਂ 1:15 ਵਜੇ ਮੇਰਾ ਬੇਟਾ ਉੱਠਿਆ ਤਾਂ ਮੈਂ ਮਤਲਬ 1:15 ਵਜੇ ਉਹਨਾਂ ਦੀ ਡੈਥ ਹੋਈ। ਉਹਨੇ ਇੱਕਦਮ ਚੀਕ ਮਾਰੀ ਕਿ ਡੈਡੀ। ਤਾਂ ਮੈਂ ਮਤਲਬ ਮੈਂ ਦੇਖਿਆ, ਮੈਂ ਕਿਹਾ ਵੀ ਉਹ ਤਾਂ ਸੁੱਤੇ ਪਏ ਸੀ ਸ਼ਾਇਦ, ਉਹ ਕਿਉਂ ਡਰ ਗਿਆ ਇੱਦਾਂ ਵੀ ਡੈਡੀ ਨੂੰ ਕਿਉਂ ਆਵਾਜ਼ਾਂ ਮਾਰ ਰਿਹਾ।
ਹੂੰ ਹੂੰ।
ਤਾਂ ਮੈਂ ਫੋਨ ਲੱਭਿਆ, ਫੋਨ ਘਰੇ ਮਤਲਬ ਚਾਰਜ 'ਤੇ ਲੱਗਿਆ ਪਿਆ ਸੀ, ਚਾਰਜ ਪੁਆਇੰਟ 'ਤੇ। ਉਸ ਤੋਂ ਬਾਅਦ ਮੈਂ ਉਹਨਾਂ ਨੇ 2:30 ਵਜੇ ਕੰਮ ਸ਼ੁਰੂ ਕਰਨਾ ਸੀਗਾ।
ਮਤਲਬ ਬੱਚੇ ਨੇ, ਜਿਵੇਂ ਤੁਸੀਂ ਦੱਸ ਰਹੇ ਹੋ ਕਿ ਮਤਲਬ ਬੱਚੇ ਨੂੰ ਕੁਛ ਪਤਾ ਨਹੀਂ ਸੀ ਉਦੋਂ, ਉਹੀ ਅਚਾਨਕ ਹੀ ਉਹਨਾਂ ਇਸ ਤਰ੍ਹਾਂ?
ਅਚਾਨਕ ਹੀ 1:15 ਵਜੇ ਉਹਨਾਂ ਦੀ ਜਾਨ ਨਿਕਲੀ। 1:15 ਵਜੇ ਮੇਰੇ ਬੇਟੇ ਨੇ ਚੀਕ ਮਾਰੀ ਡੈਡੀ ਕਹਿ ਕੇ।
ਹੂੰ
ਉਹਦੀ ਚੀਕ ਨਾਲ ਮੈਂ ਉੱਠੀ ਹਾਂ।
ਹੂੰ
ਉੱਠਣ ਤੋਂ ਬਾਅਦ ਮੈਂ ਕਿਹਾ 2:30 ਵਜੇ ਉਹਨਾਂ ਨੇ ਕੰਮ ਸ਼ੁਰੂ ਕਰਨਾ, ਮੈਂ ਫੋਨ ਦੇ ਆਉਂਦੀ ਹਾਂ ਉਹਨਾਂ ਦਾ ਯਾਰਡ 'ਚ।
ਹੂੰ
ਮੈਂ ਫੋਨ ਲੈ ਕੇ ਗਈ ਤਾਂ ਯਾਰਡ 'ਚ ਉਹਨਾਂ ਦਾ ਟਰੱਕ ਨਹੀਂ ਸੀ ਅਤੇ ਚਾਰ ਟਰੱਕ ਖੜ੍ਹੇ ਸੀ, ਇੱਕ ਟਰੱਕ ਮਿਸ ਸੀ।
ਹੂੰ
ਫਿਰ ਮੈਂ ਸੋਚਿਆ ਵੀ ਸ਼ਾਇਦ ਕਿਤੇ ਡਰਾਈਵਰ, ਨਵੇਂ ਡਰਾਈਵਰ ਨੂੰ ਟਰੱਕ ਦੇਣਾ ਸੀ, ਉਹ ਆਪਣਾ ਪੰਜਾਬੀ ਮੁੰਡਾ ਹੀ ਸੀਗਾ। ਅਤੇ ਮੈਂ ਉਹਨਾਂ ਨੂੰ ਵੀ ਫੋਨ ਲਾਇਆ, ਚਾਰਾਂ ਨੂੰ ਡਰਾਈਵਰਾਂ ਨੂੰ, ਕਿਸੇ ਨੇ ਫੋਨ ਨਹੀਂ ਚੁੱਕਿਆ ਰਾਤ ਨੂੰ। ਫਿਰ ਮੈਂ police ਨੂੰ ਫੋਨ ਲਾਇਆ, ਮੈਂ ਕਿਹਾ ਇੱਦਾਂ ਕਰਕੇ ਮੇਰੇ ਹਸਬੈਂਡ ਘਰ ਫੋਨ ਭੁੱਲ ਗਏ ਅਤੇ ਜਗ੍ਹਾ 'ਤੇ ਟਰੱਕ ਹੈ ਨਹੀਂ ਗਾ ਸਾਡਾ, ਵੀ ਮੈਂ ਵਰੀਡ ਹੋ ਰਹੀ ਹਾਂ ਵੀ ਕੁਛ ਹੋ ਤਾਂ ਨਹੀਂ ਗਿਆ ਇੱਦਾਂ ਵੀ ਕੋਈ।
ਹੂੰ
ਤਾਂ ਉਹਨਾਂ ਨੇ ਮੈਨੂੰ ਫੋਨ 'ਤੇ ਕਿਹਾ ਕਿ ਕਿਹੜੀ ਕਾਰ ਸੀ, ਬਲੈਕ ਕਲਰ ਦੀ ਕਾਰ ਮਾਜ਼ਡਾ, ਔਰ ਉਹ ਕ੍ਰੈਸ਼ ਹੋ ਗਿਆ ਅਤੇ ਉੱਥੇ ਪੂਰੇ ਹੋ ਗਏ। ਉਸ ਤੋਂ ਬਾਅਦ police ਵਾਲੇ ਮੈਨੂੰ ਘਰ ਛੱਡ ਕੇ ਗਏ ਯਾਰਡ 'ਚੋਂ, ਅਤੇ ਦੋ police ਵਾਲੇ ਮੇਰੇ ਕੋਲ ਪੂਰੀ ਰਾਤ ਰੁਕੇ। ਉਸ ਤੋਂ ਬਾਅਦ ਉਹਨਾਂ ਦੇ ਫਰੈਂਡਸ ਜਿੰਨੇ ਵੀ ਸੀ ਸਭ ਦੇ ਫੋਨ ਆਉਣੇ ਸ਼ੁਰੂ ਹੋ ਗਏ। ਫਿਰ ਮੈਂ ਨੈਕਸਟ ਡੇ ਉਹਨਾਂ ਨੂੰ ਕਿਹਾ ਕਿ ਮੈਂ ਦੇਖਣਾ, ਉਹ ਕਹਿੰਦੇ ਵੀ ਨਹੀਂ, ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ। ਤਿੰਨ ਵਾਰ ਉਹਨਾਂ ਦਾ accident ਹੋਇਆ। ਪਹਿਲਾਂ ਟਰੱਕ ਨਾਲ ਗੱਡੀ ਪਲਟੀ, ਪਲਟਣ ਤੋਂ ਬਾਅਦ ਉਹ ਬਾਹਰ ਨਿਕਲੇ ਤਾਂ ਨਾਲ ਦੀ ਨਾਲ ਦੋ ਹੀ ਲਾਈਨਾਂ ਸੀਆਂ ਮੋਟਰਵੇ 'ਤੇ, ਤਾਂ ਦੂਸਰੀ 21 ਸਾਲ ਦੀ ਕੁੜੀ ਨੇ ਯੂਟ ਨਾਲ ਉਹਨਾਂ ਨੂੰ ਹਿੱਟ ਕੀਤਾ।
ਜਿਹੜੀ ਕੁੜੀ ਨੇ ਉਹਨਾਂ ਨੂੰ ਬਾਅਦ 'ਚ ਹਿੱਟ, ਇੱਕ ਮਤਲਬ ਪਹਿਲਾਂ ਇੱਕ ਵਾਰੀ ਲਾ ਲਓ ਠੇਸ ਵੱਜਦੀ ਹੈ ਟਰੱਕ ਦੇ ਨਾਲ, ਅਤੇ ਜਿਹੜੀ ਕੁੜੀ ਨੇ ਬਾਅਦ 'ਚ ਹਿੱਟ ਕੀਤਾ ਅਤੇ ਜਿਸ ਤੋਂ ਬਾਅਦ ਇਹ ਸਾਰੀ ਘਟਨਾ ਵਾਪਰਦੀ ਹੈ, ਉਹ ਕੁੜੀ ਦੇ ਉੱਤੇ ਕੋਈ police ਕਾਰਵਾਈ ਵਗੈਰਾ ਹੋਈ ਹੈ?
ਨਹੀਂ, ਉਹ 'ਤੇ ਕੋਈ ਕਾਰਵਾਈ ਨਹੀਂ ਹੋਈ। ਮਤਲਬ ਉਹਨਾਂ ਨੇ ਕਿਹਾ, ਕਿਉਂਕਿ ਭੁਪਿੰਦਰ ਨਾ ਇੱਕਦਮ ਪੈਨਿਕ ਹੋ ਕੇ ਜਦੋਂ ਗੱਡੀ ਪਲਟ ਗਈ ਸੀ ਤਾਂ ਉਹ ਥੋੜ੍ਹਾ ਬਾਹਰ ਨਿਕਲੇ ਕਿਉਂਕਿ ਸੱਟਾਂ ਵੱਜੀਆਂ ਸੀ ਉਹਨਾਂ ਦੇ, ਤਾਂ ਉਹ ਕੁੜੀ ਦੀ ਮਿਸਟੇਕ ਨਹੀਂ ਮੰਨੀ ਗਈ ਕਿਉਂਕਿ ਇੱਕਦਮ ਉਹ ਸਪੀਡ 'ਚ ਆ ਰਹੀ ਸੀਗੀ ਅਤੇ ਉਹ ਜਦੋਂ ਬਾਹਰ ਬਿਲਕੁਲ ਲਾਗੇ ਐਂ ਖੜ੍ਹੇ ਸੀ, ਟਰੱਕ ਵੀ ਪਲਟਿਆ ਹੋਇਆ ਸੀ ਅਤੇ ਗੱਡੀ ਵੀ। ਫਿਰ ਜਦੋਂ ਕੁੜੀ ਨੇ ਹਿੱਟ ਕੀਤਾ ਤਾਂ ਦੂਸਰੀ ਸਾਈਡ ਸੁੱਟਿਆ ਉਹਨਾਂ ਨੂੰ, ਦੂਜੀ ਸਾਈਡ ਤੋਂ ਗੱਡੀ ਨੇ ਉੱਪਰ ਦੀ।
ਕੁੜੀ ਜਿਹੜੀ ਤੁਸੀਂ ਦੱਸ ਰਹੇ ਹੋ, ਉਹ ਕੁੜੀ punjabi ਸੀ ਜਾਂ ਉੱਧਰੋਂ ਸੀ?
ਗੋਰੀ ਸੀ, ਗੋਰੀ ਸੀ, 21 ਸਾਲ ਦੀ।
ਅਤੇ ਬਈ ਜਦੋਂ ਫਿਰ ਉਹ ਸਾਰਾ ਕੁਛ police ਮਤਲਬ ਤੁਸੀਂ ਪਹੁੰਚ ਜਾਂਦੇ ਹੋ, ਉਸ ਤੋਂ ਬਾਅਦ police ਦੀ ਕਾਰਵਾਈ ਲੱਗਣ 'ਚ ਜਾਂ ਫਿਰ ਇੰਨੇ ਦਿਨ ਇੱਧਰ ਆਉਣ 'ਚ ਇੰਨਾ ਟਾਈਮ ਕਿਉਂ ਲੱਗਿਆ?
ਕਿਉਂਕਿ 9 ਘੰਟੇ ਦੀ ਇਨਵੈਸਟੀਗੇਸ਼ਨ ਸੀ ਉਹਨਾਂ ਦੀ ਅਤੇ ਉਹਨਾਂ ਨੇ ਹਰ ਚੀਜ਼ ਇਨਵੈਸਟੀਗੇਟ ਕੀਤਾ ਵੀ ਕੀ ਰੀਜ਼ਨ ਹੈ ਦਾ ਐਵਰੀਥਿੰਗ, ਅਤੇ ਫਿਰ ਇਨਵੈਸਟੀਗੇਸ਼ਨ ਨੂੰ ਟਾਈਮ ਲੱਗ ਗਿਆ ਸੀ ਉਹਨਾਂ ਦਾ। ਕਾਫੀ ਪੇਪਰ ਵਰਕ ਸੀਗਾ ਅਤੇ ਜੋ ਉਹਨਾਂ ਨੇ ਕਰਨਾ ਪੈਣਾ ਸੀ, ਸਾਨੂੰ ਉਹਨਾਂ ਨੇ ਇਹ ਰੀਜ਼ਨ ਦਿੱਤਾ। ਬਟ ਫਿਰ ਵੀ ਵੈਸੇ 1 ਮੰਥ ਦਾ ਟਾਈਮ ਕਿਹਾ ਸੀ ਉਹਨਾਂ ਨੇ, ਪਰ ਉਹਨਾਂ ਨੇ ਐਜ਼ ਸੂਨ ਪੋਸੀਬਲ, ਮਤਲਬ ਮੈਂ ਉਹਨਾਂ ਨੂੰ ਰਿਕੁਐਸਟ ਕੀਤੀ ਤਾਂ 2 ਹਫ਼ਤੇ ਦੇ ਅੰਦਰ ਅੰਦਰ ਉਹਨਾਂ ਨੇ ਆਪਣਾ ਮਤਲਬ ਸਭ ਕੁਛ ਕਰਕੇ ਤਾਂ ਸਾਨੂੰ ਬੋਡੀ ਹੈਂਡ ਓਵਰ ਕੀਤੀ। ਸਭ ਤੋਂ ਪਹਿਲਾਂ police ਕੋਲ ਗਈ, ਫਿਰ ਹੋਸਪਿਟਲ ਗਈ, ਫਿਰ police ਕੋਲ ਗਈ, ਫਿਰ ਫੋਰੈਂਸਿਕ ਵਾਲਿਆਂ ਕੋਲ ਗਈ, ਉਸ ਤੋਂ ਬਾਅਦ ਫਿਨਰਲ ਵਾਲਿਆਂ ਕੋਲ ਗਈ, ਤਾਂ ਉਹਦੇ ਕਰਕੇ ਕਾਫੀ ਟਾਈਮ ਲੱਗ ਗਿਆ।
ਜਿਸ ਤਰ੍ਹਾਂ ਕਿ ਅਸੀਂ ਫਾਦਰ ਸਾਹਿਬ ਨਾਲ ਗੱਲ ਕੀਤੀ ਹੈ, ਉਹ ਦੱਸ ਰਹੇ ਨੇ ਕਿ ਭੁਪਿੰਦਰ ਤਕਰੀਬਨ 20 ਕੁ ਸਾਲਾਂ ਦੇ ਸੀ ਜਦੋਂ ਇੱਥੋਂ ਚਲੇ ਗਏ ਸੀ australia. ਅਤੇ ਤੁਹਾਡੀ ਮੈਰਿਜ ਉੱਥੇ ਜਾਣ ਤੋਂ ਬਾਅਦ ਦੁਬਾਰੇ ਇੱਥੇ ਆ ਕੇ ਹੁੰਦੀ ਹੈ ਜਾਂ ਫਿਰ ਮੈਰਿਜ ਤੋਂ ਬਾਅਦ ਹੀ ਉੱਧਰ ਜਾਂਦੇ ਨੇ?
ਨਹੀਂ, ਮੇਰੀ ਅਰੇਂਜ ਮੈਰਿਜ ਸੀ। 2016 'ਚ, 15 'ਚ ਮੇਰੀ ਅੰਗੇਜਮੈਂਟ ਹੋਈ ਸੀ, 2016 'ਚ ਸਾਡੀ ਮੈਰਿਜ ਹੋਈ ਅਤੇ ਆਫਟਰ 2 ਮੰਥ ਬਾਅਦ ਅਸੀਂ ਦੋਨੋਂ ਇਕੱਠੇ ਚੱਲ ਗਏ ਸੀਗੇ ਨਾਲ ਹੀ।
ਹੂੰ।
ਬਸ ਦੋ ਵਾਰ ਆਏ ਹਾਂ ਅਸੀਂ ਇੱਥੇ ਇੰਡੀਆ 10 ਸਾਲ 'ਚ।
ਦੋ ਵਾਰੀ ਆਏ ਹੋ ਤੁਸੀਂ।
ਹਾਂਜੀ।
ਅਤੇ ਕਾਰੋਬਾਰ ਵੀ ਕਹਿੰਦੇ ਵੀ ਵਧੀਆ ਚਲਾ ਲਿਆ ਸੀ, ਮਿਹਨਤੀ ਬਹੁਤ ਸੀ ਭੁਪਿੰਦਰ, ਉਹਨਾਂ ਨੇ ਮਿਹਨਤ ਬਹੁਤ ਕੀਤੀ ਅਤੇ ਕਾਰੋਬਾਰ ਵੀ ਉੱਧਰ ਚੰਗਾ ਖੜ੍ਹਾ ਕਰ ਲਿਆ ਸੀ।
ਹਾਂਜੀ ਵੀਰੇ, ਕਾਰੋਬਾਰ ਵਧੀਆ ਸੀ, ਉਹਨਾਂ ਦਾ ਵੀ ਕੰਮ ਸੀ, ਮੇਰਾ ਵੀ ਆਪਣਾ ਕੰਮ ਸੀ, ਦੋਨਾਂ ਦੇ ਸਾਡੇ ਆਪਣੇ ਬਿਜ਼ਨਸ ਸੀਗੇ।
ਅਤੇ ਫਾਦਰ ਸਾਹਿਬ ਦੱਸ ਰਹੇ ਨੇ ਕਿ ਉਹਨਾਂ ਨੂੰ ਤੁਸੀਂ ਮਤਲਬ ਕਿ ਭੁਪਿੰਦਰ ਹੋਰੀ ਕਹਿੰਦੇ ਹੁੰਦੇ ਸੀ ਕਿ ਇੱਧਰ ਆ ਕੇ ਆਪਾਂ ਚੰਗੀ ਪੈਲੀ ਬਣਾ ਲੈਣੀ ਆ ਅਤੇ ਉਸ ਤੋਂ ਬਾਅਦ ਸਾਰਾ ਕੁਝ ਸੈੱਟ ਕਰ ਲੈਣਾ। ਕੀ ਮਤਲਬ ਫਿਊਚਰ ਪਲੈਨਿੰਗ ਸੀ ਇੱਧਰ ਆ ਕੇ ਕਰਨ ਦੀਆਂ?
ਵੀਰੇ, ਉਹਨਾਂ ਨੇ ਸੋਚਿਆ ਸੀ ਕੋਈ ਫੈਕਟਰੀ ਵਗੈਰਾ ਲਗਾ ਲਾਂਗੇ ਇੱਧਰ ਆ ਕੇ, ਅਤੇ ਪਲੈਨ ਸੀ ਵੀ ਚਲੋ ਬਹੁਤ ਹੋ ਗਿਆ ਹੁਣ ਇੱਧਰ ਵਾਪਸ ਆ ਜਾਣਾ, ਵੀ ਨੈਕਸਟ ਈਅਰ ਤੱਕ ਕੁਛ ਨਾ ਕੁਛ ਆਪਣਾ ਇੱਧਰ ਇੰਡੀਆ ਹੀ ਕਰਨਾ।
ਹੂੰ। ਹੂੰ।
ਬਟ ਨੈਕਸਟ ਈਅਰ ਆਉਣ ਤੋਂ ਪਹਿਲਾਂ ਹੀ ਸਾਰਾ ਕੁਛ ਖਤਮ ਹੋ ਗਿਆ।
ਸੋ ਕਿਤੇ ਨਾ ਕਿਤੇ ਹਰ ਬੰਦਾ ਉਮੀਦ ਲਗਾ ਕੇ ਜ਼ਿੰਦਗੀ ਗੁਜ਼ਾਰਦਾ। ਜਦੋਂ ਮਾਂ-ਬਾਪ ਆਪਣੇ ਬੱਚਿਆਂ ਨੂੰ ਬਾਹਰ ਭੇਜਦੇ ਨੇ ਤਾਂ ਬਹੁਤ ਵੱਡੀਆਂ ਉਮੀਦਾਂ ਹੁੰਦੀਆਂ ਨੇ। ਪਹਿਲੀ ਤਾਂ ਗੱਲ ਇਹੀ ਹੁੰਦੀ ਹੈ ਕਿ ਸਾਡੇ ਘਰ ਦੀ ਗਰੀਬੀ ਦੂਰ ਹੋ ਜੂਗੀ, ਕਿਉਂਕਿ ਕਿਸੇ ਦਾ ਦਿਲ ਨਹੀਂ ਕਰਦਾ ਕਿ ਆਪਣੇ ਜਵਾਨ ਪੁੱਤ ਨੂੰ ਘਰੋਂ ਤੋਰ ਦੇਣਾ। ਹਰੇਕ ਮਾਂ ਇਸੇ ਕਰਕੇ ਤੋਰਦੀ ਹੈ ਕਿ ਕੱਲ੍ਹ ਨੂੰ ਮੇਰਾ ਪੁੱਤ ਵੱਡਾ ਹੋਊਗਾ ਅਤੇ ਸਾਡੇ ਬੁਢਾਪੇ ਦੇ ਵਿੱਚ ਸਹਾਰਾ ਬਣੂਗਾ। ਪਰ ਉਮੀਦ ਨਹੀਂ ਹੁੰਦੀ ਜਿਸ ਤਰ੍ਹਾਂ ਅਚਾਨਕ ਇਹ ਕੁਛ ਵਾਪਰ ਜਾਂਦਾ ਅਤੇ ਬਹੁਤ ਔਖਾ ਹੁੰਦਾ ਮਾਂ ਬਾਪਾਂ ਨੂੰ ਜਦੋਂ ਅਜਿਹੀਆਂ ਘਟਨਾਵਾਂ ਵਾਪਰਦੀਆਂ ਨੇ ਕਿ ਜਵਾਨ ਪੁੱਤ ਜਦੋਂ ਦੁਨੀਆ ਤੋਂ ਛੱਡ ਕੇ ਤੁਰ ਜਾਂਦਾ ਹੈ।